ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਦੇਰ ਬਾਅਦ ਮੈਂ ਫੇਰ ਤੁਹਾਡੇ ਨਾਲ ਰੈਮਡੀਜ਼ ਲੈ ਕੇ ਆਈ ਹਾਂ ਤੇ ਉਮੀਦ ਹੈ ਕਿ ਤੁਹਾਨੂੰ ਪਸੰਦ ਆਉਣਗੀਆਂ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਵਾਲਾਂ ਦੀ ਅਸੀਂ ਗਰੋਥ ਕਿਵੇਂ ਕਰਨੀ। ਤੁਹਾਨੂੰ ਪਤਾ ਹੀ ਹੈ, ਤੁਸੀਂ ਪਿਛਲੀਆਂ ਵੀਡੀਓਜ਼ ਮੇਰੀਆਂ ਦੇਖ ਲਓ, ਉਹਦੇ ਵਿੱਚ ਤੁਹਾਨੂੰ ਪਤਾ ਕਿ ਮੇਰੇ ਵਾਲ ਕਿੰਨੇ ਛੋਟੇ ਸੀ। ਹੁਣ ਲੈਂਥ ਦੇਖ ਸਕਦੇ ਹੋ ਤੁਸੀਂ ਕਿ ਅੱਗੇ ਨਾਲੋਂ ਲੈਂਥ ਇਨਕਰੀਜ਼ ਹੋਈ ਹੈ ਤੇ ਇਹ ਤੋਂ ਵੀ ਮਤਲਬ ਅੱਗੇ ਫਰਕ ਪੈ ਰਿਹਾ ਹੈ ਤੇ ਤੁਹਾਡੇ ਸਾਹਮਣੇ ਤੁਹਾਨੂੰ ਮੈਂ ਰਿਜ਼ਲਟ ਦਿਖਾਉਂਗੀ ਜਦੋਂ ਕਿੰਨੇ ਲੰਬੇ ਵਾਲ ਹੋ ਜਾਣਗੇ, ਕਿਉਂਕਿ ਹੁਣ ਮੈਨੂੰ ਯਕੀਨ ਹੈ ਕਿ ਇੰਨੇ ਹੋ ਗਏ ਨੇ ਤੇ ਇਹ ਤੋਂ ਵੱਧ ਫਿਰ ਮਤਲਬ ਹੋਣਗੇ। ਅਜੇ ਤਾਂ ਇੱਕ ਮੰਥ ਹੋਇਆ ਹੈ, ਉਹ ਵੀ ਯੂਜ਼ ਕਰਦੇ ਕਰਦਿਆਂ ਤੇ 3 ਕੁ ਮੰਥ ਬਾਅਦ ਰਿਜ਼ਲਟ ਪੂਰੇ ਮਿਲਦੇ ਹੁੰਦੇ ਆ ਹਰ ਇੱਕ ਚੀਜ਼ ਦੇ। ਤੇ ਜੋ ਮੈਂ ਇਹਦੇ ਲਈ ਯੂਜ਼ ਕਰਦੀ ਹਾਂ, ਮੈਂ ਤੁਹਾਨੂੰ ਅੱਜ ਸਾਰਾ ਕੁਝ ਦੱਸਾਂਗੀ ਕਿ ਮੈਂ ਕੀ ਕੀ ਯੂਜ਼ ਕਰਦੀ ਹਾਂ ਤੇ ਲਾਸਟ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਕਿਹੜਾ ਓਇਲ ਮੈਂ ਯੂਜ਼ ਕਰਦੀ ਹਾਂ। ਤੇ ਤੁਹਾਨੂੰ ਪਤਾ ਹੈ ਕਿ ਸਾਡੇ ਜਿਹੜੇ ਵਾਲ ਆ, ਜਿੱਦਾਂ ਸਾਨੂੰ ਬੋਡੀ ਨੂੰ ਖਾਣੇ ਦੀ ਜ਼ਰੂਰਤ ਹੁੰਦੀ ਹੈ, ਵਾਲਾਂ ਨੂੰ ਵੀ ਖਾਣੇ ਦੀ ਜ਼ਰੂਰਤ ਹੈ। ਵਾਲਾਂ ਦਾ ਖਾਣਾ ਕੀ ਹੈ? ਨੈਚੁਰਲ ਫੂਡ ਕੀ ਹੈ ਵਾਲਾਂ ਦਾ? ਓਇਲ, ਤੇਲ ਹੈ। ਤੇਲ ਦੀ ਮਸਾਜ ਕਰਾਂਗੇ ਤੇ ਸਾਡੇ ਵਾਲਾਂ ਦੀ ਗਰੋਥ ਹੋਊਗੀ। ਨਾਲ ਨਾਲ ਹੋਰ ਵੀ ਕਈ ਚੀਜ਼ਾਂ, ਸਾਡੀ ਡਾਈਟ ਵਧੀਆ ਹੋਣੀ ਚਾਹੀਦੀ ਵਾਲਾਂ ਨੂੰ, ਜੋ ਵੀ ਅਸੀਂ ਮਤਲਬ ਕਿ ਵਾਲਾਂ ਦੀ ਵਧਣ ਲਈ ਜੋ ਵੀ ਸਾਨੂੰ ਨਿਊਟਰੀਐਂਟ ਚਾਹੀਦੇ ਆ, ਉਹ ਅਸੀਂ ਖਾਵਾਂਗੇ ਤਾਂ ਸਾਨੂੰ ਬਹੁਤ ਫਰਕ ਪਊਗਾ ਹੇਅਰ ਗਰੋਥ ਵਿੱਚ। ਇਹ ਨਹੀਂ ਕਿ ਇਕੱਲੀ ਮਸਾਜ ਨਾਲ ਹੀ, ਸਾਨੂੰ ਜਿਹੜੇ ਸਾਡੇ ਅੰਦਰ ਕਮੀਆਂ ਨੇ ਹੇਅਰ ਗਰੋਥ ਦੇ ਲਈ, ਉਹ ਵੀ ਸਾਨੂੰ ਆਪਣੀ ਡਾਈਟ ਦੇ ਥਰੂ ਠੀਕ ਕਰਨੀਆਂ ਪੈਣਗੀਆਂ। ਤੇ ਉਹਦੇ ਲਈ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਕੀ ਖਾਣਾ ਹੈ। ਤੇ ਵਾਲਾਂ ਦੀ ਗਰੋਥ ਦੇ ਲਈ ਕੋਲੇਜਿਨ ਤੇ ਬਾਇਓਟਿਨ, ਬਾਇਓਟਿਨ ਮਤਲਬ B7, ਇਹ ਸਭ ਤੋਂ ਜ਼ਰੂਰੀ ਵਿਟਾਮਿਨਸ ਹੁੰਦੇ ਨੇ। ਤੇ ਚਲੋ ਜੀ ਫਿਰ ਅੱਜ ਮੈਂ ਤੁਹਾਨੂੰ 4-5 ਚੀਜ਼ਾਂ ਦੱਸਾਂਗੀ ਜਿਹੜੀਆਂ ਤੁਸੀਂ ਕਰੋਗੇ ਤਾਂ ਤੁਹਾਡੇ ਵਾਲਾਂ 'ਚ ਮਤਲਬ ਗਰੋਥ ਲਈ ਬਹੁਤ ਵਧੀਆ, ਇੱਥੋਂ ਤੱਕ ਕਿ ਤੁਹਾਡੇ ਵਾਲ ਸਿਲਕੀ ਸਮੂਥ ਵੀ ਹੋ ਜਾਣਗੇ। ਹੁਣ ਮੇਰੇ ਵਾਲ ਥੋੜ੍ਹੇ ਜਿਹੇ ਰਫ ਆ ਕਿਉਂਕਿ ਮੈਂ ਕੇਅਰ ਨਹੀਂ ਕੀਤੀ। ਇਹਨਾਂ ਨੂੰ ਇੱਕ ਹੀ ਯੂਜ਼ ਵਿੱਚ ਇੰਨੇ ਵਧੀਆ ਸਿਲਕੀ ਹੋ ਜਾਣਗੇ ਵਾਲ ਕਿ ਤੁਸੀਂ ਹੱਥ ਲਾਓਗੇ ਨਾ, ਤੁਹਾਡਾ ਹੱਥ ਮਤਲਬ ਤੁਹਾਨੂੰ ਇੰਨੇ ਸੋਫਟ ਲੱਗਣਗੇ ਕਿ ਤੁਹਾਡਾ ਦਿਲ ਕਰੂਗਾ ਕਿ ਬਸ ਇੱਦਾਂ ਹੀ ਟੱਚ ਕਰਦੇ ਰਹੀਏ। ਜੇ ਤੁਸੀਂ ਜੂੜਾ ਬਣਾਓਗੇ, ਇੰਨੇ ਸਿਲਕੀ ਹੋ ਜਾਣਗੇ ਕਿ ਜੂੜਾ ਨਹੀਂ ਟਿਕੇਗਾ। ਤੇ ਮੈਂ ਤੁਹਾਨੂੰ ਹੁਣ ਦੱਸਦੀ ਹਾਂ ਜੋ ਵੀ ਮੈਂ ਕਰਦੀ ਹਾਂ ਆਪਣੇ ਵਾਲਾਂ ਦੀ ਗਰੋਥ ਲਈ। ਇੱਕ ਬਹੁਤ ਵਧੀਆ ਓਇਲ ਆ, ਉਹ ਤੁਸੀਂ ਯੂਜ਼ ਕਰੋਗੇ ਤੇ ਤੁਹਾਡੇ 3 ਮਹੀਨਿਆਂ ਬਾਅਦ ਬਹੁਤ ਜ਼ਿਆਦਾ ਵਾਲਾਂ ਦੀ ਗਰੋਥ ਹੋ ਜੂਗੀ। ਮੈਂ ਤਾਂ ਅਜੇ ਕਰਦੀ ਵੀ ਨਹੀਂ ਆ ਯੂਜ਼ ਇੰਨਾ, ਮਤਲਬ ਹਫ਼ਤੇ ਵਿੱਚ 3 ਵਾਰ ਯੂਜ਼ ਕਰਨਾ ਹੁੰਦਾ ਓਇਲ, ਮੈਂ ਦੋਵਾਂ ਹਫ਼ਤਿਆਂ 'ਚ ਇੱਕ ਵਾਰ ਕਰਦੀ ਹਾਂ ਤੇ ਮਤਲਬ 2 ਕੁ ਮੰਥ ਹੋ ਗਏ ਉਹ ਓਇਲ ਯੂਜ਼ ਕਰਦਿਆਂ ਨੂੰ। ਪਰ ਇਹ ਆ ਕਿ ਭਾਵੇਂ ਇੱਦਾਂ ਵੀ ਕਰਦੀ ਨਾ ਤਾਂ ਵੀ ਫਰਕ ਪਿਆ। ਤੁਹਾਨੂੰ ਪਤਾ ਮੈਂ ਜੋਬ ਕਰਦੀ ਤੇ ਹੁਣ ਮੈਂ ਜੋਬ ਛੱਡ ਦਿੱਤੀ ਹੈ ਇਸੇ ਕਰਕੇ ਕਿ ਮੇਰੇ ਕੋਲ ਮਤਲਬ ਬਹੁਤ ਸਾਰੀਆਂ ਚੀਜ਼ਾਂ ਸੀ ਜੇ ਮਤਲਬ ਉਹਦੇ ਕਰਕੇ ਜੋਬ ਛੱਡਣੀ ਪਈ। ਉਹ ਮੈਂ ਤੁਹਾਨੂੰ ਅਲੱਗ ਵੀਡੀਓ 'ਚ ਦੱਸਾਂਗੀ। ਤੇ ਇਹ ਓਇਲ ਮੈਂ ਕਦੇ ਕਦਾਈ ਯੂਜ਼ ਕਰਦੀ ਸੀ ਤੇ ਮੈਨੂੰ ਇੰਨਾ ਫਰਕ ਦਿਖਿਆ। ਹੁਣ ਮੈਂ ਰੈਗੂਲਰ ਯੂਜ਼ ਕਰਾਂਗੀ ਤੇ ਫਿਰ ਦੇਖਿਓ ਕਿੰਨਾ ਫਰਕ ਦਿਖਦਾ, ਤੇ ਤੁਹਾਨੂੰ ਵੀ ਮੈਂ ਵੀਡੀਓ ਦੇ ਲਾਸਟ ਵਿੱਚ ਦੱਸਾਂਗੀ ਇਹ ਵੀ। ਚਲੋ ਜੀ, ਫਿਰ ਜਾਂਦੇ ਹਾਂ ਰੈਮਡੀ ਵੱਲ। ਇਹਦੇ ਲਈ ਲੈ ਆਏ ਅਸੀਂ ਹਨੀ, ਇਹ ਦੇਸੀ ਘਿਓ ਵਾ, ਪਿਆਜ਼ ਲਏ ਆ ਤੇ ਐਲੋਵੇਰਾ ਜੈਲ। ਤੇ ਦੇਖੋ, ਐਲੋਵੇਰਾ ਜੈਲ ਵਿੱਚੋਂ ਇਹ ਜੋ ਯੈਲੋਇਸ਼ ਪਾਰਟ ਨਿਕਲ ਰਿਹਾ ਹੈ, ਇਹ ਬਹੁਤ ਖਤਰਨਾਕ ਹੈ। ਜੇ ਇਹ ਜਿਹੜੀ ਚੀਜ਼ ਹੈ, ਇਹਨੂੰ ਅਸੀਂ ਨਿਕਲਣ ਦੇਣਾ, ਜਦੋਂ ਤੱਕ ਇਹ ਨਿਕਲਦੀ ਨਹੀਂ ਉਦੋਂ ਤੱਕ ਅਸੀਂ ਇਹ ਐਲੋਵੇਰਾ ਜੈਲ ਨੂੰ ਯੂਜ਼ ਨਹੀਂ ਕਰਨਾ। ਚਾਹੇ ਤੁਸੀਂ ਸਕਿਨ 'ਤੇ ਕਰਦੇ ਹੋ, ਚਾਹੇ ਵਾਲਾਂ 'ਤੇ ਕਰਦੇ ਹੋ। ਜੇ ਤੁਸੀਂ ਇੱਦਾਂ ਡਾਇਰੈਕਟ ਕਰ ਲੈਂਦੇ ਹੋ ਤਾਂ ਤੁਹਾਡੀ ਸਕਿਨ ਵੀ ਖਰਾਬ ਹੋਏਗੀ, ਤੁਹਾਡੇ ਵਾਲ ਵੀ ਖਰਾਬ ਹੋਣਗੇ। ਅਤੇ ਇਹ ਜਿਹੜਾ ਯੈਲੋਇਸ਼ ਜਿਹੜੀ ਚੀਜ਼ ਹੈ, ਇਹ ਬਹੁਤ ਜ਼ਹਿਰੀਲੀ ਆ। ਇਹਦੇ ਨਾਲ ਮਤਲਬ ਬਹੁਤ ਸਾਈਡ ਇਫੈਕਟ ਹੋ ਸਕਦੇ ਆ। ਇਹਨੂੰ ਅਸੀਂ ਨਿਕਲਣ ਦੇਣਾ ਹੈ, ਉਨੀ ਦੇਰ ਅਸੀਂ ਦੂਜੀ ਤਿਆਰੀ ਸ਼ੁਰੂ ਕਰਦੇ ਹਾਂ। ਅਤੇ ਇੰਨੇ ਜ਼ਿਆਦਾ ਝੰਜਟ ਕਰਨ ਨਾਲੋਂ ਮੈਂ ਤੁਹਾਨੂੰ ਸੌਖਾ ਹੀ ਤਰੀਕਾ ਦੱਸ ਦਿੰਦੀ ਪਿਆਜ਼ ਦਾ ਰਸ ਕੱਢਣ ਲਈ। ਬਸ ਮਿਕਸੀ ਵਿੱਚ, ਜੂਸਰ ਵਿੱਚ ਤੁਸੀਂ ਕਰ ਲੈਣਾ। ਹਾਂ, ਜੂਸਰ ਨੂੰ ਸਾਫ਼ ਜ਼ਰੂਰ ਕਰਨਾ ਪਏਗਾ ਬਾਅਦ 'ਚ। ਤੇ ਦੇਖੋ, ਸਾਡਾ ਪਿਆਜ਼ ਦਾ ਰਸ ਨਿਕਲ ਕੇ ਤਿਆਰ ਹੋ ਚੁੱਕਾ ਹੈ। ਤੇ ਇਹ ਘਿਓ ਜਿਹੜਾ ਇਹਨੂੰ ਪਿਘਲਾ ਲਿਆ ਹੋਇਆ ਹੈ, ਥੋੜ੍ਹਾ ਠੰਡਾ ਇਹਨੂੰ ਕਰ ਲਿਆ, ਤੇ ਇਹਨੂੰ ਹੁਣ ਇਸੇ ਰਸ ਵਿੱਚ ਪਾ ਦਿੰਦੇ ਹਾਂ। ਜੇ ਤੁਹਾਡੇ ਵਾਲਾਂ 'ਚ ਸਿੱਕਰੀ ਵਗੈਰਾ ਹੈ ਤੇ ਤੁਸੀਂ ਨਿੰਬੂ ਦਾ ਰਸ, ਅੱਧੇ ਨਿੰਬੂ ਦਾ ਰਸ ਵਿੱਚ ਇਹਦੇ ਵਿੱਚ ਨਿਚੋੜ ਕੇ ਪਾ ਲੈਣਾ।
ਅੱਛਾ, ਤੇ ਇਹ ਅਸੀਂ ਲਗਾ ਰਹੇ ਹਾਂ ਵਾਲਾਂ ਦੀ ਗਰੋਥ ਲਈ। ਇਹਦੇ ਨਾਲ ਵਾਲਾਂ ਦੀ ਗਰੋਥ ਹੋਊਗੀ, ਸਮੂਥ ਵੀ ਚਲੋ ਹੋਣਗੇ, ਦੇਸੀ ਘਿਓ ਪਾਇਆ ਹੋਇਆ ਸੀ, ਪਰ ਜੋ ਕੰਡੀਸ਼ਨਰ ਨਾਲ ਸਮੂਥ ਹੋਣਗੇ ਉਹ ਤੇ ਅਲੱਗ ਹੀ ਗੱਲ ਹੈ। ਪਹਿਲਾਂ ਅਸੀਂ ਗਰੋਥ ਲਈ ਇਹਨੂੰ ਲਗਾਉਂਦੇ ਹਾਂ, ਫਿਰ ਆਪਣੇ ਵਾਲ ਵਾਸ਼ ਕਰਕੇ ਫਿਰ ਅਸੀਂ ਕੰਡੀਸ਼ਨਰ ਲਗਾਵਾਂਗੇ। ਇੱਦਾਂ ਤੁਸੀਂ ਚੀਰ ਕੱਢ ਕੱਢ ਕੇ ਇਹਦੀ ਮਸਾਜ ਕਰਨੀ ਹੈ ਵਾਲਾਂ ਵਿੱਚ। ਤੇ ਤੁਸੀਂ ਇਹਨਾਂ ਨੂੰ ਜਿਹੜਾ ਬਚ ਜਾਏਗਾ ਮਸਾਜ ਕਰਨ ਤੋਂ ਬਾਅਦ, ਉਹਨਾਂ ਨੂੰ ਆਪਣੀ ਲੈਂਥ 'ਤੇ ਵੀ ਲਗਾ ਲੈਣਾ ਵਾਲਾਂ ਦੀ 'ਤੇ, ਤਾਂ ਕਿ ਤੁਹਾਡੇ ਵਾਲ ਜਿਹੜੇ ਨੇ ਉਹ ਵੀ ਥੋੜ੍ਹੇ ਸਮੂਥ ਹੋ ਜਾਣ, ਇਹਦੇ ਨਾਲ ਉਹਨਾਂ ਨੂੰ ਵੀ ਨਰਿਸ਼ਮੈਂਟ ਮਿਲੇ। ਅਤੇ ਇਹਨੂੰ ਤੁਸੀਂ ਪੂਰੀ ਰਾਤ ਵੀ ਰੱਖ ਸਕਦੇ ਹੋ। ਪੂਰੀ ਰਾਤ ਲਗਾ ਕੇ ਇਹਨੂੰ ਰੱਖ ਕੇ ਸਵੇਰੇ ਤੁਸੀਂ ਜਿਹੜਾ ਮੈਂ ਕੰਡੀਸ਼ਨਰ ਦੱਸਣਾ ਵਾ ਉਹ ਤੁਸੀਂ ਲਗਾ ਲੈਣਾ। ਅਤੇ ਉਹ ਕੰਡੀਸ਼ਨਰ ਫਿਰ ਮੈਂ ਤੁਹਾਨੂੰ ਦੱਸਾਂਗੀ ਕਿਵੇਂ ਕਿਵੇਂ ਅਪਲਾਈ ਕਰਨਾ ਵਾ। ਇੱਦਾਂ ਸਾਰੇ ਸਿਰ 'ਚ ਇਹਨੂੰ ਅਪਲਾਈ ਕਰਨ ਤੋਂ ਬਾਅਦ ਅਸੀਂ ਇਹਨੂੰ 1 ਘੰਟਾ ਜਾਂ 2 ਘੰਟੇ ਵੀ ਛੱਡ ਸਕਦੇ ਹਾਂ ਅਤੇ ਇਹਨੂੰ ਓਵਰਨਾਈਟ ਵੀ ਅਸੀਂ ਰੱਖ ਸਕਦੇ ਹਾਂ। ਫਿਲਹਾਲ ਮੈਂ ਇੱਥੇ ਥੋੜ੍ਹੀ ਜਿਹੀ ਮਸਾਜ ਕਰਕੇ ਤੁਹਾਨੂੰ ਦੱਸੀ ਹੈ, ਬਾਕੀ ਮੈਂ ਹੁਣ ਧੁੱਪੇ ਜਾ ਕੇ ਮਸਾਜ ਕਰਾਂਗੀ ਵਾਲਾਂ ਦੀ ਠੀਕ ਤਰੀਕੇ ਨਾਲ, ਅਤੇ ਕਿਉਂਕਿ ਨੀਚੇ ਬਹੁਤ ਠੰਡ ਆ।
ਇਹ ਅਸੀਂ 1 ਗਲਾਸ ਪਾਣੀ ਦਾ ਲੈਣਾ ਹੈ ਅਤੇ ਅੱਧੀ ਕੌਲੀ ਚੌਲ ਅਸੀਂ ਧੋ ਕੇ ਪਾ ਦੇਣੇ ਇਹਦੇ ਵਿੱਚ। ਚੌਲਾਂ ਨੂੰ ਚੰਗੇ ਤਰੀਕੇ ਨਾਲ ਧੋ ਕੇ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ। ਅਤੇ ਇੱਕ ਆਲੂ ਲੈਣਾ ਹੈ, ਇਹਨੂੰ ਅਸੀਂ ਕੱਦੂਕਸ਼ ਕਰਕੇ ਪਾਉਣਾ ਇਹਦੇ ਵਿੱਚ। ਆਲੂ ਦਾ ਜਿਹੜਾ ਛਿਲਕਾ ਨਹੀਂ ਉਤਾਰਨਾ। ਕੱਦੂਕਸ਼ ਹੋ ਚੁੱਕਾ ਹੈ। ਇੱਧਰ ਮੈਨੂੰ ਚੌਲਾਂ ਵਿੱਚ ਪਾਣੀ ਘੱਟ ਲੱਗ ਰਿਹਾ, ਇਸ ਲਈ 1 ਗਲਾਸ ਪਾਣੀ ਅਸੀਂ ਹੋਰ ਐਡ ਕਰਾਂਗੇ, ਕਿਉਂਕਿ ਅਸੀਂ ਪਾਣੀ ਨੂੰ ਪੂਰਾ ਸੁਕਾਉਣਾ ਨਹੀਂ ਹੈ ਚੌਲਾਂ ਵਿੱਚ। ਇਹ ਜਿਹੜਾ ਚੌਲਾਂ ਦੇ ਪਾਣੀ ਹੈ ਬਹੁਤ ਹੀ ਜ਼ਿਆਦਾ ਲਾਭਦਾਇਕ ਹੈ। ਇਹਦੇ ਵਿੱਚ ਆਲੂ ਐਡ ਕਰ ਦਾਂਗੇ। ਆਲੂ ਵੀ ਵਾਲਾਂ ਨੂੰ ਵਧਾਉਣ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਅਤੇ ਇਹਨਾਂ ਨੂੰ ਪਕਾ ਲੈਣਾ ਅਸੀਂ, ਅਤੇ ਪਾਣੀ ਪੂਰੇ ਤਰੀਕੇ ਨਾਲ ਨਹੀਂ ਸੁਕਾਉਣਾ, ਕਿਉਂਕਿ ਪਾਣੀ ਜਿਹੜਾ ਵਾ ਚੌਲਾਂ ਦਾ ਇਹ ਸਾਡੇ ਵਾਲਾਂ ਨੂੰ ਬਹੁਤ ਜ਼ਿਆਦਾ ਫਾਇਦੇ ਦਿੰਦਾ ਵਾ। ਇਹ ਜਿਹੜਾ ਯੈਲੋਇਸ਼ ਪਾਰਟ ਹੈ ਨਿਕਲ ਚੁੱਕਾ ਹੈ ਅਤੇ ਹੁਣ ਇਹ ਐਲੋਵੇਰਾ ਨੂੰ ਵਾਸ਼ ਕਰ ਲਿਆ। ਵਾਸ਼ ਕਰਕੇ ਅਸੀਂ ਇੱਦਾਂ ਕੱਟ ਕਰਕੇ ਇਹਦੀ ਜੈਲ ਕੱਢ ਲਵਾਂਗੇ। ਹੁਣ ਜਿਹੜੇ ਚਾਵਲ ਅਤੇ ਆਲੂ ਉਬਾਲੇ ਹੋਏ ਨੇ ਅਸੀਂ, ਅਤੇ ਉਹਨਾਂ ਦਾ ਪਾਣੀ ਵੀ ਇਹਦੇ ਗ੍ਰਾਈਂਡਰ ਵਿੱਚ ਅਸੀਂ ਪਾ ਦਾਂਗੇ ਅਤੇ ਜਿਹੜੀ ਐਲੋਵੇਰਾ ਜੈਲ ਅਸੀਂ ਕੱਢੀ ਹੋਈ ਆ ਉਹ ਵੀ ਅਸੀਂ ਪਾ ਦਾਂਗੇ। ਤੁਸੀਂ ਫਰੈਸ਼ ਵੀ ਐਲੋਵੇਰਾ ਜੈਲ ਲੈ ਸਕਦੇ ਹੋ ਅਤੇ ਤੁਸੀਂ ਪਤੰਜਲੀ ਦੀ ਵੀ ਯੂਜ਼ ਕਰ ਸਕਦੇ ਹੋ। ਅਤੇ ਇਹ ਦਹੀਂ ਮੈਂ ਥੋੜ੍ਹਾ ਰੱਖਿਆ ਸੀ, ਇਹ ਮਤਲਬ ਇਸ ਕਰਕੇ ਛਾਨਣੀ 'ਚ ਪਾਇਆ ਹੈ ਕਿ ਕਈ ਵਾਰੀ ਜਦੋਂ ਅਸੀਂ ਲਾਉਂਦੇ ਹਾਂ ਦਹੀਂ ਤਾਂ ਉਹ ਨੀਚੇ ਵਗਦਾ ਰਹਿੰਦਾ ਵਾ, ਬਹੁਤ ਮੈਸੀ ਜਿਹਾ ਲੱਗਦਾ। ਇੱਦਾਂ ਕਰਨਾ ਥੋੜ੍ਹਾ ਗਾੜਾ ਹੋ ਗਿਆ ਹੈ ਅਤੇ ਦਹੀਂ ਨੂੰ ਅਸੀਂ ਬਾਅਦ ਵਿੱਚ ਐਡ ਕਰਨਾ ਹੈ ਅਤੇ ਉਨੀ ਦੇਰ ਅਸੀਂ ਰੱਖ ਲਿਆ ਛਾਨਣੀ 'ਚ ਪਾ ਕੇ।
ਹੁਣ ਇਹ ਪੇਸਟ ਬਣ ਚੁੱਕੀ ਹੈ। ਪੇਸਟ ਨੂੰ ਅਸੀਂ ਕੱਢ ਲਾਂਗੇ ਇੱਕ ਬਾਊਲ ਵਿੱਚ। ਮੇਰੇ ਕੋਲ ਕੁਛ ਜ਼ਿਆਦਾ ਹੀ ਬਣ ਗਈ ਹੈ। ਅਤੇ ਇਹ ਦਹੀਂ ਪਾ ਲਾਂਗੇ, ਜਿੰਨੀ ਕੁ ਮਾਤਰਾ 'ਚ ਤੁਹਾਨੂੰ ਚਾਹੀਦੀ ਉਨੀ ਕੁ ਬਣਾਇਓ। ਦਹੀਂ ਅਸੀਂ ਆਪਣੇ ਅੰਦਾਜ਼ੇ ਦੇ ਹਿਸਾਬ ਨਾਲ ਤੁਸੀਂ ਲੈ ਲੈਣਾ। ਸ਼ਹਿਦ ਵੀ ਤੁਸੀਂ 2 ਕੁ ਚਮਚ ਲੈ ਲੈਣਾ। ਅਤੇ ਇਹਨੂੰ ਅਸੀਂ ਹੁਣ ਕਰ ਲਾਂਗੇ ਮਿਕਸ ਅਤੇ ਇਹਨਾਂ ਨੂੰ ਕਰਾਂਗੇ ਵਾਲਾਂ 'ਤੇ ਅਪਲਾਈ 1 ਘੰਟੇ ਲਈ। ਇਹ ਪਹਿਲਾਂ ਜੋ ਘਿਓ ਲਗਾਇਆ ਹੋਇਆ ਸੀ ਸਿਰ ਵਿੱਚ, ਉਹ ਹੁਣ ਮੈਂ ਹੇਅਰ ਵਾਸ਼ ਕਰ ਲਿਆ ਅਤੇ ਹੇਅਰ ਵਾਸ਼ ਕਰਕੇ ਅਤੇ ਹੁਣ ਮੈਂ ਕੰਡੀਸ਼ਨਰ ਲਗਾ ਰਹੀ ਹਾਂ।
ਅੱਛਾ, ਜਦੋਂ ਵੀ ਅਸੀਂ ਆਪਣੇ ਹੇਅਰ ਵਾਸ਼ ਕਰਨੇ ਆ ਤੇ ਅਸੀਂ ਇੱਦਾਂ ਕਰਕੇ ਨਹੀਂ ਉਹਨਾਂ ਨੂੰ ਨਿਚੋੜਨਾ, ਕਿਉਂਕਿ ਇੱਦਾਂ ਕਰਨ ਨਾਲ ਸਾਡੇ ਡੈਮੇਜ ਹੁੰਦੇ ਵਾਲ ਅਤੇ ਜਿਹੜੇ ਆ ਦੋ ਮੂੰਹ ਵਾਲ ਹੋ ਜਾਂਦੇ ਆ। ਅਤੇ ਜਦੋਂ ਵੀ ਤੁਸੀਂ ਨਿਚੋੜਨਾ ਵਾ, ਹਮੇਸ਼ਾ ਇੱਦਾਂ ਕਰਕੇ ਇੱਦਾਂ ਹੀ ਨਿਚੋੜਨਾ। ਅਤੇ ਹੁਣ ਅਸੀਂ ਆਪਣਾ ਕੰਡੀਸ਼ਨਰ ਲਗਾਉਂਦੇ ਹਾਂ। ਕੰਡੀਸ਼ਨਰ ਹਮੇਸ਼ਾ ਇੱਦਾਂ ਕਰਕੇ ਲਗਾਉਣਾ, ਇੱਦਾਂ ਇੱਦਾਂ ਰਗੜ ਕੇ ਨਹੀਂ ਲਗਾਉਣਾ, ਨਹੀਂ ਤਾਂ ਵਾਲ ਜਿਹੜੇ ਉਹ ਖਰਾਬ ਹੋਣਗੇ। ਇਹਨੂੰ ਐਂਡ ਤੱਕ ਅਸੀਂ ਲਗਾਉਣਾ। ਇਹ ਜੇ ਤੁਹਾਡੀ ਸਕੈਲਪ ਵਿੱਚ ਵੀ ਲੱਗ ਜਾਊਗਾ ਤੇ ਕੋਈ ਡਰ ਨਹੀਂ ਆ, ਕਿਉਂਕਿ ਇਹ ਸਾਰੀਆਂ ਚੀਜ਼ਾਂ ਨੈਚੁਰਲ ਹੀ ਨੇ। ਇੱਦਾਂ ਥੋੜ੍ਹੇ ਥੋੜ੍ਹੇ ਇੱਦਾਂ ਵਾਲ ਲੈ ਕੇ ਅਸੀਂ ਇੱਦਾਂ ਸਾਰੇ ਵਾਲਾਂ 'ਚ ਲਗਾਉਂਦੇ ਜਾਣਾ ਤੇ ਇੱਦਾਂ ਹੀ ਨਾਲ ਹੀ ਸਾਡੇ ਵਾਲਾਂ ਨੂੰ ਮਸਾਜ ਹੋ ਜਾਏਗੀ।
ਪਹਿਲੀ ਚੀਜ਼ ਜਿਹੜੀ ਹੈ ਉਹ ਮੈਂ ਤੁਹਾਨੂੰ ਹੇਅਰ ਗਰੋਥ ਲਈ ਦੱਸਾਂਗੀ, ਵਾਲਾਂ ਨੂੰ ਵਧਾਉਣ ਵਾਸਤੇ। ਦੂਜਾ ਹੈ ਸਾਡਾ ਕੰਡੀਸ਼ਨਰ, ਕਿ ਵਾਲਾਂ ਦੀ ਕੰਡੀਸ਼ਨਿੰਗ ਕਿੱਦਾਂ ਕਰਨੀ ਹੈ। ਥਰਡ ਚੀਜ਼ ਹੈ ਸਾਡੀ ਡਾਈਟ, ਕਿ ਡਾਈਟ ਲਈ ਅਸੀਂ ਕੀ ਲੈਣਾ ਹੈ। ਅਤੇ ਡਾਈਟ ਲਈ ਤੁਹਾਨੂੰ ਮੈਂ ਉਦੋਂ ਦੱਸੂੰਗੀ ਕਿ ਕੀ ਲੈਣਾ ਹੈ। ਅਤੇ ਦੋ ਚੀਜ਼ਾਂ ਨੇ ਡਾਈਟ ਲਈ ਜਿਹੜੀਆਂ ਲੈਣੀਆਂ ਤੁਸੀਂ। ਅਤੇ ਫੋਰਥ ਚੀਜ਼ ਹੈ ਓਇਲ ਮਸਾਜ। ਚਾਰ ਚੀਜ਼ਾਂ ਤੁਸੀਂ ਕਰਕੇ ਦੇਖ ਲਓ, ਤੁਹਾਡੇ ਵਾਲ ਸਿਲਕੀ ਸਮੂਥ ਵੀ ਹੋ ਜਾਣਗੇ, ਲੰਬੇ ਵੀ ਹੋ ਜਾਣਗੇ, ਸਾਰਾ ਕੁਝ ਹੋ ਜਾਏਗਾ। ਪਰ ਤੁਸੀਂ ਇਹ ਕੰਟੀਨਿਊਸਲੀ ਰੋਜ਼ ਕਰਨੀਆਂ ਨੇ ਚੀਜ਼ਾਂ, ਰੋਜ਼ ਮਤਲਬ ਹਫ਼ਤੇ 'ਚ 2-3 ਵਾਰ ਰੋਜ਼ ਦਾ ਮਤਲਬ ਹੈ। ਅਤੇ ਜੇ ਤੁਸੀਂ ਰੋਜ਼ ਵੀ ਕਰ ਸਕਦੇ ਤਾਂ ਕਰ ਲਓ। ਅਤੇ ਜਿਹੜੀਆਂ ਮੈਂ ਰੈਮੀਡੀਜ਼ ਦੱਸੂੰਗੀ, ਮਤਲਬ ਅਲੱਗ-ਅਲੱਗ ਤਰੀਕੇ ਦੀਆਂ ਰੈਮੀਡੀਜ਼ ਆ, ਜੇ ਤੁਹਾਡੇ ਕੋਲ ਚੀਜ਼ਾਂ ਅਵੇਲੇਬਲ ਨਹੀਂ ਹੈ। ਅਤੇ ਇਹ ਮੈਂ ਹੇਅਰ ਸੀਰੀਜ਼ ਸ਼ੁਰੂ ਕੀਤੀ ਹੈ ਅਤੇ ਅੱਜ ਮੈਂ ਇੱਕ ਤੁਹਾਨੂੰ ਰੈਮੇਡੀ ਦੱਸ ਦਿੰਦੀ ਹਾਂ ਅਤੇ ਬਾਕੀ ਦੀਆਂ ਵੀਡੀਓਸ ਆਉਂਦੀਆਂ ਜਾਣਗੀਆਂ, ਉਸ ਹਿਸਾਬ ਨਾਲ ਤੁਹਾਨੂੰ ਜਿਹੜੀ ਵੀ ਚੰਗੀ ਲੱਗੇ ਰੈਮੇਡੀ ਆਪਣੇ ਵਾਲਾਂ ਲਈ, ਜਿਹੜੀਆਂ ਤੁਹਾਡੇ ਘਰ ਵਿੱਚ ਅਵੇਲੇਬਲ ਹੋਣ ਚੀਜ਼ਾਂ, ਉਸ ਹਿਸਾਬ ਨਾਲ ਤੁਸੀਂ ਉਹ ਬਣਾ ਸਕਦੇ ਹੋ।
ਤੇ ਜੇ ਤੁਸੀਂ ਇੱਦਾਂ ਸਿੱਧੇ ਰੱਖ ਸਕਦੇ ਹੋ ਵਾਲ ਤੇ ਠੀਕ ਹੈ, ਨਹੀਂ ਤੇ ਮੈਂ ਤਾਂ ਹੁਣ ਜੂੜਾ ਹੀ ਬਣਾ ਲੈਣਾ। ਵੈਸੇ ਸਿੱਧੇ ਰਹਿਣ ਤਾਂ ਵਧੀਆ, ਕਿਉਂਕਿ ਐਲੋਵੇਰਾ ਜੈਲ ਜਿਹੜੀ ਆ ਇਹ ਵਾਲਾਂ ਨੂੰ ਸਟਰੇਟ ਵੀ ਕਰਦੀ ਆ। ਜਿਹੜੇ ਕਰਲੀ ਵਾਲ ਆ, ਦੋ ਮੂੰਹੇ ਵਾਲ ਆ, ਦੋ ਮੂੰਹੇ ਵਾਲਾਂ ਨੂੰ ਤੇ ਜਿਹੜਾ ਰਾਈਸ ਵਾਟਰ ਆ, ਇਹ ਰਾਈਸ ਆ, ਚੌਲ ਆ, ਆਲੂ ਆ, ਉਹ ਠੀਕ ਕਰਨਗੇ, ਨਾਲੇ ਜਿਹੜੀ ਡੈਂਡਰਫ ਆ ਉਹਨੂੰ ਵੀ ਠੀਕ ਕਰਨਗੇ। ਤੇ ਜਿਹੜਾ ਇਹ ਐਲੋਵੇਰਾ ਜੈਲ ਆ, ਇਹ ਵਾਲਾਂ ਨੂੰ ਸਟਰੇਟ ਕਰਨ ਵਿੱਚ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਇੱਕ ਬੀਟ ਰੂਟ ਲਈ ਆ ਅਸੀਂ ਤੇ ਇਹ 2-3 ਗਾਜਰਾਂ ਹੈ ਤੇ 4 ਔਰੇਂਜ। ਇਹਦਾ ਜੂਸ ਮੈਂ ਰੋਜ਼ ਪੀਂਦੀ ਹਾਂ ਡੇਲੀ, ਅਤੇ ਬੱਚਿਆਂ ਨੂੰ ਵੀ ਇਹ ਰੋਜ਼ ਦਿੰਦੀ ਹਾਂ। ਹੁਣ ਅਸੀਂ ਸਾਰਿਆਂ ਨੇ ਇਹ ਜੂਸ ਬਣਾ ਕੇ ਪੀ ਲੈਣਾ, ਬਹੁਤ ਹੈਲਦੀ ਹੈ ਬੱਚਿਆਂ ਲਈ ਵੀ। ਬੱਚਿਆਂ ਦੀ ਆਈਸਾਈਟ ਦੇ ਲਈ ਮੈਂ ਚੰਨਮੀਤ ਦੇ ਆਈਸ ਦੇ ਲਈ ਇਹ ਦਿੰਦੀ ਹਾਂ, ਕਿਉਂਕਿ ਤੁਹਾਨੂੰ ਪਤਾ ਚਸ਼ਮਾ ਲੱਗਾ ਹੋਇਆ ਹੈ। ਅਤੇ ਆਪਣੇ ਪਿਗਮੈਂਟੇਸ਼ਨ ਵਗੈਰਾ, ਹੇਅਰ ਵਗੈਰਾ ਸਾਰਾ ਕੁਛ ਇੰਪਰੂਵ ਕਰਨ ਲਈ ਇਹ ਜੂਸ ਪੀਂਦੀ ਹਾਂ।
ਕੀ ਪੀਣ ਡਿਆ?
ਮੈਂ ਸੰਤਰਾ ਜੂਸ।
ਸੰਤਰਾ ਜੂਸ। ਹੋਰ ਕਿਹੜਾ ਜੂਸ?
ਹੋਰ ਗਾਜਰ ਜੂਸ।
ਹੋਰ ਕਿਹੜਾ ਜੂਸ?
ਹੋਰ
ਪੀ ਲਓ, ਪੀ ਲਓ, ਖਰਾਬ ਹੋ ਜਾਣਾ, ਛੇਤੀ ਪੀ ਲਓ।
ਤੇ ਦੂਜਾ ਹੇਅਰ ਗਰੋਥ ਲਈ ਆਂਵਲਾ, ਆਂਵਲੇ ਦਾ ਪਾਊਡਰ ਵੀ ਤੁਸੀਂ ਸਿਰ 'ਚ ਬਣਾ ਕੇ ਲਗਾ ਸਕਦੇ ਹੋ। ਤੇ ਆਂਵਲਾ ਰੋਜ਼ ਦਾ ਇੱਕ ਜ਼ਰੂਰ ਖਾਣਾ ਹੀ ਖਾਣਾ, ਕਿਸੇ ਵੀ ਤਰੀਕੇ ਨਾਲ ਖਾਓ।
ਅੱਛਾ ਜੀ, ਤੇ ਵਾਸ਼ ਕਰਨ ਤੋਂ ਬਾਅਦ ਵਾਲ ਬਿਲਕੁਲ ਹੀ ਸੋਫਟ ਹੋ ਚੁੱਕੇ ਆ। ਤੇ ਮੈਂ ਤੁਹਾਨੂੰ ਕਿਹਾ ਸੀ ਕਿ ਲਾਸਟ ਵਿੱਚ ਮੈਂ ਤੁਹਾਨੂੰ ਓਇਲ ਦੱਸਾਂਗੀ ਕਿ ਜਿਹਦੇ ਨਾਲ ਮੇਰਾ ਬਹੁਤ ਫਰਕ ਪਿਆ ਵਾ। ਅਗਰ ਤੁਸੀਂ ਇੰਨੇ ਝੰਜਟ ਨਹੀਂ ਕਰਨਾ ਚਾਹੁੰਦੇ, ਮਤਲਬ ਇੰਨਾ ਟਾਈਮ ਹੀ ਨਹੀਂ ਹੈ ਕਿ ਇੰਨਾ ਕੁਛ ਕਰੋ, ਤੇ ਇੱਕ ਤੁਹਾਨੂੰ ਮਤਲਬ ਕਰਨ ਇੰਨੀਆਂ ਚੀਜ਼ਾਂ ਠੰਡ ਵਿੱਚ ਕੰਮ ਲੱਗਿਆ ਵੀ ਹੁੰਦਾ ਵਾ ਕਿ ਛੱਡ ਪਰਾਂ ਕੀ ਕਰਨਾ ਵਾ ਜਾਂ ਕਿੱਦਾਂ, ਥੋੜ੍ਹੀ ਹੋ ਹੀ ਜਾਂਦੀ ਅਣਗਹਿਲੀ ਜੀ। ਤੇ ਤੁਸੀਂ ਓਇਲ ਯੂਜ਼ ਕਰ ਸਕਦੇ ਹੋ। ਓਇਲ ਆਦੀਵਾਸੀ ਹੇਅਰ ਓਇਲ ਮੈਂ ਯੂਜ਼ ਕੀਤਾ ਵਾ। ਫੇਕ ਵੀ ਬੜੇ ਓਇਲ ਆਉਂਦੇ ਆ ਆਦੀਵਾਸੀ ਦੇ, ਪਰ ਇਹ ਆ ਆਦੀਵਾਸੀ hair oil, Nilgiri herbal hair oil. 500 ਦੀਆਂ ਦੋ ਆਉਂਦੀਆਂ, ਇੱਕ ਮੈਂ ਖਤਮ ਕਰ ਦਿੱਤੀ ਹੈ, ਇਹ ਹਜੇ ਖੋਲ੍ਹਣੀ ਹੈ। ਇਹ ਹੁਣ ਮੈਂ ਉਹ ਤਾਂ ਮੈਂ ਸੀਰੀਅਸਲੀ ਨਹੀਂ ਸੀ ਯੂਜ਼ ਕੀਤੀ, ਫਿਰ ਵੀ ਗਰੋਥ 'ਚ ਫਰਕ ਪਿਆ ਏ। ਤੇ ਇਹ ਮੈਂ ਹੁਣ ਹਫ਼ਤੇ 'ਚ ਦੋ ਵਾਰ ਤਾਂ ਜ਼ਰੂਰ ਲਾਇਆ ਕਰੇਗੀ। ਵੈਸੇ ਤਿੰਨ ਵਾਰੀ ਕਿਹਾ ਵਾ ਹਫ਼ਤੇ 'ਚ ਲਗਾਉਣ ਲਈ। ਪਹਿਲੇ 3 ਦਿਨ ਲਗਾਤਾਰ ਲਗਾਉਣਾ ਹੁੰਦਾ ਵਾ, ਉਸ ਤੋਂ ਬਾਅਦ 3 ਦਿਨ ਕਿਹਾ ਹਫ਼ਤੇ 'ਚ ਲਗਾਉਣ ਲਈ, ਪਰ ਮੈਂ ਹਫ਼ਤੇ 'ਚ ਦੋ ਵਾਰ ਲਾਉਣ ਦੀ ਕੋਸ਼ਿਸ਼ ਕਰੂੰਗੀ। ਤੇ ਜੇ ਤੁਸੀਂ ਇਹ ਵੀ ਤੇਲ ਵੀ ਨਹੀਂ ਖਰੀਦ ਸਕਦੇ ਤੇ ਫਿਰ ਤੁਸੀਂ ਦੇਸੀ ਘਿਓ ਜ਼ਰੂਰ ਯੂਜ਼ ਕਰਨਾ। ਸਰਦੀਆਂ ਵਿੱਚ ਦੇਸੀ ਘਿਓ ਜਿਹੜਾ ਵਰਦਾਨ ਹੈ ਸਕਿਨ ਲਈ ਵੀ ਤੇ ਫੇਸ ਉਹਦੇ ਲਈ ਵੀ, ਹੇਅਰ ਲਈ ਵੀ। ਤੇ ਤੁਸੀਂ ਭਾਵੇਂ ਪਿਆਜ਼ ਜੇ ਨਹੀਂ ਪਾਉਣਾ ਚਾਹੁੰਦੇ ਨਾ ਵੀ ਪਾਓ, ਫਿਰ ਵੀ ਦੇਸੀ ਘਿਓ ਬਹੁਤ ਅਸਰ ਕਰੇਗਾ, ਪਰ ਜੇ ਤੁਸੀਂ ਪਿਆਜ਼ ਪਾਓਗੇ ਤਾਂ ਰਿਜ਼ਲਟ ਦੁੱਗਣਾ ਹੋ ਜਾਏਗਾ। ਤੇ ਇਹੀ ਸੀ ਜੀ ਅੱਜ ਦਾ। ਤੇ ਬਾਕੀ ਮੇਰੇ ਵਾਲ ਪਹਿਲਾਂ ਬਹੁਤ ਲੰਬੇ ਹੁੰਦੇ ਸੀ, ਪਰ ਰਿਬੌਂਡਿੰਗ ਕਰਵਾ ਕੇ ਇੱਕ ਸਾਲ ਤਾਂ ਬਹੁਤ ਵਧੀਆ ਰਹੇ, ਬਹੁਤ ਸੋਹਣੇ ਰਹੇ, ਪਰ 1-1.5 ਸਾਲ ਸੋਹਣੇ ਰਹੇ, ਬਾਅਦ ਵਿੱਚ ਸਾਰੇ ਝੜ ਗਏ ਸੀ ਤੇ ਕਰਲੀ ਹੋ ਗਏ ਸੀ ਮੇਰੇ ਵਾਲ। ਪਹਿਲਾਂ ਬਿਲਕੁਲ ਸਟ੍ਰੇਟ ਸੀ ਰਿਬੌਂਡਿੰਗ ਕਰਾਉਣ ਤੋਂ ਪਹਿਲਾਂ ਵੀ, ਪਰ ਮੇਰੇ ਉਹ ਤੋਂ ਬਾਅਦ ਕਰਲੀ ਹੋ ਗਏ ਸੀ ਤੇ ਇੰਨੇ ਕੁ ਜ਼ਿਆਦਾ ਕਰਲੀ ਹੋ ਗਏ ਸੀ। ਤੇ ਪਰ ਹੁਣ ਫਿਰ ਵੀ ਅੱਗੇ ਨਾਲੋਂ ਸਟ੍ਰੇਟ ਹੋਏ ਆ। ਇਹ ਤੇਲ ਨਾਲ ਵਾਲ ਮਜ਼ਬੂਤ ਹੁੰਦੇ ਆ, ਮਜ਼ਬੂਤ ਹੋਣ ਨਾਲ ਵਾਲ ਥੋੜ੍ਹੇ ਸਟ੍ਰੇਟ ਹੋਣੇ ਸ਼ੁਰੂ ਹੋ ਗਏ ਆ। ਤੇ ਇਹ ਆ ਕਿ ਜਦੋਂ ਮੈਂ ਵਾਸ਼ ਕਰਦੀ ਹੁੰਦੀ ਸੀ ਆਪਣੇ ਵਾਲ ਤਾਂ ਇੱਕਦਮ ਇਕੱਠੇ ਜਿਹੇ ਹੋ ਕੇ ਤੇ ਛੋਟੇ ਜਿਹੇ ਲੱਗਣੇ ਵਾਲ। ਤੇ ਹੁਣ ਇਹ ਹੈ ਕਿ ਥੋੜ੍ਹੇ ਵਾਲ ਜਿਹੜੇ ਮਜ਼ਬੂਤ ਵੀ ਹੋਏ ਆ ਤੇਲ ਨਾਲ, ਤੇ ਥੋੜ੍ਹੀ ਲੈਂਥ ਵੀ ਵਧੀ ਆ ਤੇ ਮਤਲਬ ਸੋਫਟ ਵੀ ਹੋਏ ਆ। ਜਿਹੜੇ ਵਾਲ ਅੱਗੇ ਥੋੜ੍ਹੇ ਰਫ ਰਫ ਸੀ ਤੇ ਸੋਫਟ ਵੀ ਹੋਏ ਆ ਜੀ। ਫਿਰ ਅੱਜ ਲਈ ਇੰਨਾ ਹੀ ਤੇ ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।